ਘਟਾਣੇ ਘਰ ਦੀ ਬੱਕਰੀ ਹੈ ਜੱਦ ਜਾਤ ਦੀ।
ਬੱਕਰੀ ਠੀਕ ਹੈ।
ਇਹ ਬੰਦੇ ਕਿਹੜੇ ਨੇ ਤੈਨੂੰ ਪਤਾ ਨਹੀਂ? ਬਖਤਗੜ੍ਹੀਏ ਬੰਦੇ ਨੇ ਇਹ।
ਬੱਕਰੀਆਂ ਮਸ਼ਹੂਰ ਨੇ ਨਾ ਸਾਰੇ ਇਲਾਕੇ 'ਚ।
ਹਾਂ, ਸਾਰੇ ਪੰਜਾਬ ਚੋਂ ਬੱਕਰੀਆਂ ਪੂਰੀਆਂ ਮਸ਼ਹੂਰ ਨੇ। ਪਹਿਲੇ ਦਿਨੋਂ ਬੁੜੇ ਰੱਖਦੇ ਤੇ ਅਜੇ ਬੈਠੇ ਨੇ ਬੁੜੇ।
ਹਜੇ ਬੁੜਾ ਹੈਗਾ, ਹੈਗਾ ਬੁੜਾ ਹਜੇ।
ਦੋਏ ਬੈਠੇ ਨੇ।
ਹੈਗਾ ਹੈਗਾ ਹੈਗਾ।
ਮੁੱਢ ਬੈਠੇ ਨੇ ਮੁੱਢ।
ਦੋ ਨੇ। ਉਹ ਅਜੇ ਉਹਨੇ ਮੈਂ ਮਗਰ ਗੱਡੀ ਚ ਆਉਣਾ ਉਹ।
ਇਹ ਨਹੀਂ ਤਵਾਰ ਚਾਦਰੇ ਚੂਦਰੇ ਬੰਨ ਕੇ ਤਿਆਰ ਹੋ ਰਹੇ ਹੁਣ ਅਜੇ।
ਤੁਰਨਾ ਮੰਨਦੇ ਨੇ, ਤੁਰਨਾ।
ਤੁਰਲੇ ਵਾਲੇ ਬੁੜੇ ਪੱਕੇ ਨੇ, ਉਹਨਾਂ ਦੀ ਦੇਣ ਹੈ, ਹੋਰ ਇਹਨਾਂ ਦਾ ਕੀ ਹੈ?
ਪੱਕੇ ਪੁਰਾਣੇ ਬੰਦੇ ਨੇ ਉਹ। ਇਹਨਾਂ ਦਾ ਕੀ ਦੀ ਉਹਨਾਂ ਪੁਰਾਣੇ ਦੀ ਉਹ ਗੱਲ ਕਰੀ ਐ।
ਤਾਂ ਪੁਰਾਣਿਆਂ ਦੀ ਗੱਲ ਹੈ, ਉਹਨਾਂ ਦੀ ਹੈ ਸਭ ਕੁਛ। ਖੇਡ ਮੇਲਾ।
ਉਹ ਰਾਜਾ ਕਿਤੇ ਬਾਗਾ ਮੇਲੇ ਵਾਲਿਆ।
ਓਏ।
ਕਿੰਨੇ ਲਾਏ ਨੇ?
12।
ਨਹੀਂ ਫਾਇਦਾ ਨਹੀਂ।
ਉਹ ਰਿਆ ਮੇਲੇ ਵਾਲੇ ਉਰਿਆ।
ਓਏ ਬਾਈ ਚੌੜੇ ਤਾਂ ਹੋ ਜਾਓ।
ਤੇਰਾ ਬਾਬਾ ਤੇਰਾ ਕਿੱਥੇ ਹੈਗਾ?
ਡੈਡੀ ਮੇਰਾ ਇੱਥੇ ਆ।
ਮਗਰ ਨੂੰ ਹੋ ਜਾ, ਗਰਮੀ ਬਹੁਤ ਆ।
ਹੈਂ?
ਕੀ ਵਾਲਾ ਹੀ ਇੱਥੇ ਆ ਡੈਡੀ ਦਾ ਮੇਰਾ।
ਲੈ ਫੜ। ਲੈ ਹੁਣ ਬੇਇੱਜ਼ਤੀ ਹੋਣ ਲੱਗੀ ਮੀ ਕਰੀ ਯਾਰ।
ਹਾਂਜੀ।
ਬੋਲ ਦੱਸ।
ਤੂੰ ਮੇਰਾ ਗਵਾਂਢੀ ਬੰਦਾ।
ਠੀਕ ਹੈ ਤੇਰੇ ਕਨੀ।
ਖੜ ਜਾ ਓਏ।
ਉਹ ਲੈਣ ਦੇਣ ਹੀ ਦੱਸਿਆ ਮੈਂ, ਕੋਈ ਵਾਧੇ ਵਾਲਾ ਨਹੀਂ ਦੱਸਿਆ। ਨਹੀਂ, ਇੰਨੇ ਦੇ ਨਹੀਂ ਵਿਕਣੀ।
13,000 ਦੀ ਹੋ ਗਈ ਯਾਰ। ਉਹ ਖੜ ਜਾ ਹੁਣ ਯਾਰ, ਖੜ ਤਾ ਯਾਰ।
ਮਾਨਤਾ ਨਹੀਂ ਹੋਊ
ਤੋੜਦੇ ਅੱਜ ਬਾਗੜੀਏ ਤੋੜਨਗੇ ਤੜਾਗੀਆਂ, ਫਿਰ ਇਹ ਤੈਨੂੰ ਕੀੜਾ ਪਾਉਂਦਾ ਬਾਗੀਆਂ।
ਉਹ ਖੜ, ਮੇਰੇ ਜੇਬ ਚ ਕਮਾਈ ਜਾਂਦਾ ਹੈ। ਉਹ ਮੇਰੇ ਜੇਬ ਚ ਕਮਾਉਣਾ ਹੈ।